ਗੁਰਦਾਸਪੁਰ ਚ ਇੱਕ ਨੌਜਵਾਨ ਦੀ ਸ਼ੱਕੀ ਹਲਾਤਾਂ ਚ ਇਹ ਮੌਤ ਨੂੰ ਲੈ ਕੇ ਪਰਿਵਾਰਕ ਮੈਂਬਰਾਂ ਨੇ ਦੇਰ ਸ਼ਾਮ ਓਜਲਾ ਬਾਈਪਾਸ ਨੂੰ ਚੜ੍ਹ ਪਾਸੇ ਬੰਦ ਕਰ ਦਿੱਤਾ ਅਤੇ ਇਨਸਾਫ ਦੇ ਲਈ ਧਰਨਾ ਲਗਾਇਆ ਪਰਿਵਾਰਕ ਮੈਂਬਰਾਂ ਨੇ ਦੋਸ਼ ਲਾਇਆ ਕਿ ਉਹਨਾਂ ਦੇ ਪੁੱਤਰ ਸੁਨੀਲ ਮਸੀ ਨੂੰ ਦੇਰ ਸ਼ਾਮ 5 ਵਜੇ ਕਿਸੇ ਨੇ ਫੋਨ ਕਰਕੇ ਘਰ ਬੁਲਾਇਆ ਸੀ ਅਤੇ ਸ਼ਾਮ 7:30 ਵਜੇ ਦੇ ਕਰੀਬ ਉਸਦੀ লাশ ਗੁਰਦਾਸਪੁਰ ਦੇ ਪਿੰਨ ਬੱਬੇ ਵਾਲੀ ਪੁਲ ਦੇ ਨੇੜੇ ਮਿਲੀ ਪਰ ਪੁਲਿਸ ਇਸ ਨੂੰ ਹਾਸਾ ਦੱਸ ਰਹੀ ਹੈ ਜਦਕਿ ਉਹਨਾਂ ਨੂੰ ਸ਼ੱਕ ਆ ਗਿਆ ਉਹਨਾਂ ਦੇ ਲੜਕੇ ਦਾ ਕਤਲ ਕੀਤਾ ਗਿਆ ਜਿਸ ਕਾਰਨ ਉਹਨਾਂ ਨੇ ਉਹ ਜਿਹੜਾ ਬਾਈਪਾਸ ਤੇ Laash ਨੂੰ ਰੱਖ ਕੇ ਪੁਲਿਸ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਜਿਸ ਤੋਂ ਬਾਅਦ ਪੁਲਿਸ ਵੱਲੋਂ ਮਾਮਲਾ ਦਰਜ ਕਰਨ ਦੇ ਭਰੋਸੇ ਤੋਂ ਬਾਅਦ ਪਰਿਵਾਰ ਮੈਂਬਰਾਂ ਨੇ ਧਰਨਾ ਖਤਮ ਕਰ ਦਿੱਤਾ ਕੱਲ ਦੇ 5:00 ਲੈ ਨੇ 5:00 ਵਜੇ ਮੇਰੇ ਕੋਲੋਂ ਫੋਨ ਆਇਆ ਮੇਰਾ ਬੱਚਾ ਫੋਨ ਸੁਣ ਕੇ ਉਹ ਕਿੱਥੇ ਚੱਲਿਆ ਮੈਨੂੰ ਦੱਸ ਜਾ ਤੈਨੂੰ ਕੌਣ ਫੋਨ ਕੀਤਾ ਤੂੰ ਕਿੰਨੂੰ ਕਿੱਥੇ ਚੱਲਾਂ ਮੰਮੀ ਮੈਂ ਆ ਗਿਆ 2 ਮਿੰਟ ਬੱਸ ਮੈਂ ਆ ਗਿਆ ਮੈਂ ਬੱਚਾ ਛੇਤੀ ਆ ਜਾ ਬੱਚਾ ਮੇਰਾ ਆਇਆ ਨਹੀਂ 6:30 ਹੋ ਗਏ ਹਰ ਕਿ ਮੈਂ ਦੌੜ ਪੱਜੀ ਲੋਕਾਂ ਦੇ ਘਰਾਂ 'ਚ ਮੇਰਾ ਬੱਚਾ ਨਹੀਂ ਆਇਆ ਮੇਰਾ ਕੱਲਾ ਬੱਚਾ ਮੇਰਾ ਹੋਈ ਕੋਈ ਬੋਤ ਨਹੀਂ ਆਇਆ ਸਾਰੇ ਕਹਿੰਦੇ ਆਦ ਵਿੱਚ ਵੀ ਆਇਆ ਜਾਂ ਚਾਹ ਤੇ ਕਹਿੰਦੇ ਉਹਨਾਂ ਦੇ ਹਸਪਤਾਲ ਵੀ ਕਹਿੰਨੇ ਸੋੜ ਸੁੱਟਿਆ ਮੈਨੂੰ ਪਤਾ ਨਹੀਂ ਮੇਰਾ ਬੱਚਾ ਹਸਪਤਾਲ ਸੁੱਟਿਆ ਇਕੱਲਾ ਹੀ ਤੇ ਆਉਤੇ ਮੇਰਾ ਪੁੱਤ ਬੁੱਲਸ ਵਾਲੇ ਕਹਿੰਦੇ ਪਏ ਲੈ ਕੇ ਇਨਸਾਫ ਕਰ ਲੋ ਮੈਂ ਕਿਤਰਾ ਇਨਸਾਫ ਕਰਾਂ ਮੈਂ ਪਿਆ ਨੂੰ ਚੱਟਣਾ ਮੈਂ ਚੱਟਣਾ ਮੈਨੂੰ ਮੇਰਾ ਪੁੱਤ ਦੇ ਦੇਣਾ ਮੇਰਾ ਇਨਸਾਫ ਚਾਹ ਤੇ ਜਿੰਨਾ ਮੇਰੇ ਬੱਚੇ ਨੂੰ ਮਾਰਿਆ ਉਹਨਾਂ ਨੂੰ ਫਰ ਲੈਣਾ ਤੇ ਮੇਰਾ ਇਨਸਾਫ ਅੱਗੇ ਵੀ ਮਰੇ ਕਣੀ ਕੀਤਾ ਆਉਣ ਮੇਰਾ ਦੂਜਾ ਚਲ ਗਿਆ ਜਵਾਨ ਪੁੱਤ ਮੇਰੇ ਬੱਚੇ ਨੂੰ ਖੋਖੇ ਨਾ ਸੱਦਿਆ ਫੋਨ ਕਰਕੇ ਮੈਂ ਇੰਨਾ ਕੇ ਬਰੀ ਮੁਸ਼ਕਲ ਪਾਲ ਲਿਆ ਪੁੱਤ ਮੈਨੂੰ ਪਤਾ ਨਹੀਂ ਬੱਚੇ ਆ ਫੋਨ ਵਿੱਚ ਨੰਬਰ ਫੋਨ ਤਾਂ ਆਪਣਾ ਦਿੰਦਾ ਨਹੀਂ ਬੱਚਾ ਅੱਜਕੱਲ ਕੌਣ ਮਾਵਾਂ ਨੂੰ ਫੋਨ ਦਿੰਦੇ ਹੈ ਮੁੰਡਾ ਸਲੂਨ ਦਾ ਕੰਮ ਕਰਦਾ ਈ ਏ ਜਿਸ਼ਮ ਨਹੀਂ ਉਹ ਮੁੰਡਾ ਨਾਲ ਕੋਈ ਹਾਂਜੀ ਜਿਸ਼ਮ ਨਹੀਂ ਕੋਈ ਮੁੰਡਾ ਨਾਲ ਕਤਾਨੀ ਬੱਚਿਆ ਕਦੀ ਗੱਲ ਨਹੀਂ ਜਿਵੇਂ ਨਾ ਕੀਤੀ ਉਹਦੇ ਫੋਨ ਚ ਨੰਬਰ ਦਿਖਲ ਜਾਣੇ ਜਾ ਰਹੇ ਹੈ ਕੱਲਾ ਕੱਲਾ ਮੁੰਡਾ ਸੀ ਇਹ ਕੱਲਾ ਹੈ ਮੇਰਾ ਬੁੱਤ ਬੱਚਿਆ ਮੇਰੀ ਦੁਨੀਆ ਉਜੜ ਗਈ ਬਦਕੀ ਕਰਦੇ ਦੀ ਆਰੀ ਦੀ ਆਰੀ ਕਰਦੇ ਆਂ ਸਿੰਦੇਲਾ ਕੀ ਗੱਲ ਹੋਈ ਸਰ ਜੀ ਉਹਨਾਂ ਨੂੰ ਫੋਨ ਆਇਆ ਵੀਰ ਨੂੰ ਸਾਡੇ ਲਾਗੇ ਖਲੋਤਾ ਹੋਇਆ ਸੀ ਮੈਂ ਉਹਨੂੰ ਕਹਾ ਵੀ ਕੀ ਆ ਗੱਲ ਹੁਣ ਤੂੰ ਕਿੱਥੇ ਚੱਲਿਆ ਕੰਦਾ ਵੀ 5 ਮਿੰਟ ਖਲੋ ਕੰਦਾ ਮੈਨੂੰ ਫੋਨ ਆਇਆ ਬਸ ਓਨ ਜਾਣ ਕੰਦਾ ਮੈਂ ਮੈਂ ਕਹਾ ਵੀ ਤੂੰ 5 ਮਿੰਟ ਮੈਂ ਹਾਂ ਮੇਰੇ ਲਾਗੇ ਬੈਠਾ ਕੰਦਾ ਮੈਂ ਹੋਂ ਤੇ ਜਾਣ ਕਰਨਾ ਉਹਨੂੰ ਫੋਨ ਆਇਆ ਜੀ ਪਿੰਡੋਂ ਮੁੜਿਆਂ ਦਾ ਸਾਡੇ ਪਿੰਡ ਦੇ ਮੁੜੇ ਆ ਜਿਹਦਾ ਆਇਆ ਫੋਨ ਉਹ ਨਿਕਲ ਗਿਆ ਜੀ ਬਾਅਦ ਚ ਬਾਅਦ ਵਰ ਅਸੀਂ ਗਏ ਆ ਮਗਰ ਫੋਨ ਕੀਤਾ ਫੋਨ ਇਹ ਚੱਕੇ ਨਾ ਚੱਕੇ ਨਾ ਸਾਨੂੰ ਨਹੀਂ ਪਤਾ ਇਹਨੂੰ ਉੱਥੇ ਮਾਰ ਕੇ ਤੇ ਅੰਗਲੀ ਸੁਰਤਾ ਜੀ ਬਾਅਦ ਚ ਐਂਬੂਲੈਂਸ ਆਈ ਐਂਬੂਲੈਂਸ ਸਰਕਾਰੀ ਹਸਪਤਾਲ ਕਰਿਆ ਬਾਅਦ ਚ ਉੱਧਰ ਗਿਆ ਇਹਦੇ ਸਿਰ ਤੇ ਉਹਨਾਂ ਨੇ ਸੱਟ ਮਾਰ ਕਿੱਦੀਆਂ ਦੇ ਨਾਲ ਹਾਂਜੀ ਇਹ ਕਹਿੰਦੀ ਸਲੂਨ ਦੇ ਵਿੱਚ ਜਿੱਦਾਂ ਸਲੂਨ ਆਪਣਾ ਤੇ ਬੱਬੇ ਵਾਲੀ ਉੱਥੇ ਇਹ ਗਿਆ ਆਪਣੀ ਵਾਲ ਕਟੋਣ ਤੇ ਉੱਥੇ ਉਹਨੇ ਉਹ ਜਨਾ ਮੁੜਾ ਹੀ ਨਾ ਉਹਦੇ ਨਾਲ ਲੜਾਈ ਹੋਈ ਤੋਨੇ ਉਹਨੇ ਉਹਦਾ ਨਾਂ ਉਹਨੇ ਲਿਆ ਤਿੰਨੇ ਉਹਨੂੰ ਫੋਨ ਕੀਤਾ ਵੀ ਤੂੰ ਕਿਉਂ ਮੇਰੇ ਨਾਲ ਓੱਖਾਂ ਹੋ ਰਿਹਾ ਬਸ ਇੰਨੇ ਪਰ ਉਹਨਾਂ ਨਾਲ ਗੱਲਬਾਤ ਕੀਤੀ ਉਹਨਾਂ ਨੇ ਤੇ ਚ ਪੀੜਾ ਮਾਰੀਆਂ ਪਹਿਲਾਂ ਫੇਰ ਅੰਨੇ ਫੇਰ ਫੇਰ ਉਹਨਾਂ ਨੇ ਫੋਨ ਕਰਕੇ ਬੁਲਾਇਆ ਵਾ ਜੀ ਕਿੰਨੇ ਦਿਨ ਪਹਿਲੇ ਗੱਲ ਹੋਈ ਇਹ ਇਹ 2-3 2-3 ਦਿਨ ਪਹਿਲੇ ਗੱਲ ਹੋਈ ਤੇ बोलते कि तो मिले बोलते कल मिलिया जी कल कितने बजे 5 बजे 5 बजे आ गया जी पूरा करो 5 बजे ਸਾਡੇ ਲੱਗੇ ਪੂਰਾ ਖਲੋਤਾ ਸੀ ਜੀ ਬੈਠਾ ਹੀ ਅੱਡ ਲਗੇ ਤੈਨੂੰ ਫੋਨ ਆ ਤੇ ਗਿਆ ਵਾ ਜੀ ਮੈਂ ਇਹਨੂੰ ਬੜਾ ਡੱਕੇ ਅੰਕਲ ਜੀ ਤੂੰ ਕਿੱਥੇ ਜਲਾ ਕਿੱਥੇ ਇਹਨੇ ਮੰਨੇ ਨੇ ਕਹਿੰਦਾ ਮੈਂ ਉਨ ਜਾ ਨਹੀਂ ਕਰਨਾ ਬਸ بولਤੇ ਡੱਡ ਬੋਡੀ ਮਿਲੀ ਹੈ ਜੀ ਹਾਂ ਜੀ ਡੱਡ ਬੋਡੀ ਮਿਲੀ ਹੈ ਜੀ بولਤੇਆਂ ਨੇ ਇਹਨਾਂ ਨੇ ਕਿਹਾ ਸੀਗਾ ਵੀ ਸਾਡੇ ਜਿਹੜੇ ਲੜਕੇ ਆ ਇਹਦੀ ਕਿਹਨੇ ਮਤਲਬ ਮੌਦ ਕਰ ਦਿੱਤੀ ਹੈ ਕੁੱਟ ਮਾਰ ਕੇ ਇਹਨਾਂ ਦਾ ਸੀਗਾ ਵੀ ਸਾਡੀ ਜਿਹੜੀ ਐਫ ਆਈ ਆਰ ਆ ਉਹ ਜਿਹੜੀ ਕੱਟੀ ਜਾਵੇ ਜਿਹੜੀ ਐਫਆਈਆਰ ਜਿਹੜੀ ਕੱਟ ਗਈ ਤੇ ਹੁਣ ਜਿਹੜੀ ਲਾਸ਼ ਆ ਪੋਸਟਮਾਰਟਮ ਵਾਸਤੇ ਭੇਜਤੀ ਆ ਤੇ ਇਹਦੇ ਸਬੰਧ ਚ ਦੋਸ਼ੀਆਂ ਨੂੰ ਜਲਦੀ ਤੋਂ ਜਲਦੀ ਅਰੈਸਟ ਕਰ ਲਿਆ ਜਾਏਗਾ ਧਰਨਾ ਜਿਹੜਾ ਸਮਾਪਤ ਹੋ ਗਿਆ ਸਰ ਕਿਹੜੀ ਅਗਾਂ ਤੁਹਾਨੂੰ ਲੱਗਿਆ ਸੀ ਨਾ ਕਿੰਨਾ ਸਮਾਂ ਲੱਗਿਆ ਇਹਨਾਂ ਨੇ ਇੱਥੇ ਔਜਲਾ ਬਾਈਪਾਸ 'ਤੇ ਇੱਥੇ ਧਰਨਾ ਲਾਇਆ ਸੀਗਾ ਕਰੀਬ 1 ਘੰਟਾ ਜਿਹੜਾ ਵਾ ਇਹਨਾਂ ਧਰਨਾ ਲਾਇਆ ਵਾ ਡਾਡੀ ਕਿਥੋਂ ਮੇਰੀ ਰੋਜ਼ਮਾਰੀ डेड बॉडी इना दे, दे फादर ही ਲੈ ਕੇ ਗਿਆ ਸੀਗਾ ਹਸਪਤਾਲ ਤੇ ਉਹ ਮੇਰੇ ਖਿਆਲ ਨਹਿਰ ਤੋਂ ਖੜੀ ਸੀ ਕਿਸੇ ਤੋਂ ਹਾਂ ਐਫ ਆਈ ਆਰ ਬਾਈ ਨੇਮ ਕੱਟੀ ਗਈ ਹੈ ਹਾਂ ਜੀ ਐਫ ਆਈ ਆਰ ਬਾਈ ਨੇਮ ਕੱਟੀ ਗਈ ਜੋ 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 ਪੇਰੈਂਟਸ ਦੇ ਕੰਪਲੇਨੈਂਟ ਨੇ ਜੋ ਕੰਪਲੇਨ ਲਿਖਾਈ ਹੈ ਅਸੀਂ ਉਹਦੇ ਮਤਲਬ ਉਹ ਐਫ ਆਈ ਆਰ ਕਰਤੀ ਇਹ ਹੁਣ ਅਜੇ ਮੈਂ ਐਫ ਆਈ ਆਰ ਨਹੀਂ ਵੇਖੀ ਹਾਂ ਜੀ ਇਹ ਘਟਨਾ ਕਿੰਨੇ ਵਜੇ ਦੀ ਕਿੰਨੇ ਵਜੇ ਡੈੱਡ ਬੋਡੀ ਮਿਲਿਆ ਤੁਸੀ ਨਹੀਂ ਮੈਨੂੰ ਨਹੀਂ ਪਤਾ ਤੁਹਾਨੂੰ ਸਮਾਪਤ ਕਰਾਤਾ ਜੀ ਧਰਨਾ ਸਮਾਪਤ ਹੋ ਗਈ ਹਾਂ ਜੀ ਹਾਂ ਜੀ ਆਵਾਜ਼ਾਂ ਹੀ ਚੱਲ ਪਈ ਤੁਹਾਡੇ ਦਰਾਂ